ਸਵਾਗਤ ਹੈ ਦੋਸਤੋ ਤੁਹਾਡਾ, ਮੈਂ Bhupinder Singh Sajjan। ਦੋਸਤੋ, ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀਆਂ ਘਟਨਾਵਾਂ ਅਕਸਰ ਹੀ ਸਾਨੂੰ ਪੜ੍ਹਨ, ਸੁਣਨ ਨੂੰ ਤੇ ਦੇਖਣ ਨੂੰ ਮਿਲਦੀਆਂ ਹੀ ਰਹਿੰਦੀਆਂ ਨੇ। ਇੱਕ ਹੋਰ ਘਟਨਾ ਇਦਾਂ ਦੀ ਹੀ ਵਾਪਰੀ ਹੈ, ਬਹੁਤ ਹੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਪਰ ਉਹਦੀ ਚਰਚਾ ਹੋਣ ਡਈ ਹੈ। ਚਰਚਾ ਕਰਨ ਵਾਸਤੇ ਮੈਂ ਤੁਹਾਡੇ ਰੂਬਰੂ ਇਹ ਨਹੀਂ ਹੋਇਆ ਕਿ ਘਟਨਾ ਵਾਪਰੀ ਕੀ ਹੈਗੀ ਆ, ਉੱਥੇ ਹੋਇਆ ਕੀ ਹੈ, ਉਹ ਮੈਂ ਤੁਹਾਨੂੰ ਦੋ ਕੁ ਲਾਈਨਾਂ 'ਚ ਦੱਸੂਗਾ। ਪਰ ਇੱਕ ਬੜੀ ਹੀ ਜ਼ਿਆਦਾ ਮਹੱਤਵਪੂਰਨ ਗੱਲ ਹੈ ਜਿਹੜੀ ਖਾਸ ਕਰਨ ਵਾਸਤੇ ਮੈਂ ਤੁਹਾਡੇ ਰੂਬਰੂ ਹੋਇਆ। ਪਹਿਲਾਂ ਮੈਂ ਤੁਹਾਨੂੰ ਘਟਨਾ ਦੱਸ ਦਿੰਦਾ, ਹੋ ਸਕਦਾ ਤੁਹਾਡੇ ਵਿੱਚੋਂ ਬਹੁਤਿਆਂ ਨੂੰ ਪਤਾ ਹੋਵੇ। ਸਰਹਿੰਦ ਦੇ ਰਹਿਣ ਵਾਲੇ ਹਰੀ ਓਮ ਨੰਦਾ, ਮੈਂ ਜਿਹੜੇ ਨਾਂ ਬੋਲ ਰਿਹਾ ਹੈਗਾ, ਹੋ ਸਕਦਾ ਨਾਮਾਂ ਦੇ ਵਿੱਚ ਕੁਝ ਮਿਸਟੇਕ ਹੋਵੇ। ਹਰੀ ਓਮ ਨੰਦਾ ਆਪਣੀ ਘਰਵਾਲੀ ਕਿਰਨ ਨੰਦਾ ਦੇ ਨਾਲ ਜਲੰਧਰ ਤੋਂ ਆਪਣੀ ਕੁੜੀ ਦੀ ਡੋਲੀ ਤੋਰ ਕੇ ਸਰਹਿੰਦ ਆਪਣੇ ਘਰ ਨੂੰ ਵਾਪਸ ਜਾ ਰਹੇ ਸੀਗੇ ਕਿ ਅਚਾਨਕ ਸਾਹਨੇਵਾਲ ਦੇ ਲਾਗੇ ਖਾਕਟ ਪਿੰਡ ਦੇ ਕੋਲ ਇਹਨਾਂ ਦੀ ਇਨੋਵਾ ਗੱਡੀ ਇੱਕ ਟਰਾਲੇ ਦੇ ਨਾਲ ਟਕਰਾ ਗਈ, ਜਿਹਦੇ ਵਿੱਚ ਵਿਆਹੁਤਾ ਲੜਕੀ ਦੇ ਮਾਤਾ-ਪਿਤਾ ਅਤੇ ਚਾਚੀ ਦੀ ਮੌਕੇ ਉੱਪਰ ਹੀ ਮੌਤ ਹੋ ਜਾਂਦੀ ਹੈ। ਲੜਕੀ ਦਾ ਚਾਚਾ, ਜਿਹੜਾ ਕਿ ਗੱਡੀ ਚਲਾ ਰਿਹਾ ਸੀਗਾ, ਗੰਭੀਰ ਜ਼ਖਮੀ ਹੋ ਗਿਆ ਔਰ ਇਸ ਵੇਲੇ ਉਹ ਹਸਪੀਟਲ ਦੇ ਅੰਦਰ ਜ਼ੇਰੇ ਇਲਾਜ ਹੈ। ਹਾਦਸਾਗ੍ਰਸਤ ਇਨੋਵਾ ਗੱਡੀ ਦੇ ਵਿੱਚੋਂ ਮ੍ਰਿਤਕਾਂ ਦੇ ਤਕਰੀਬਨ 15 ਤੋਲੇ ਸੋਨੇ ਦੇ ਗਹਿਣੇ, ਆਈਫੋਨ, ਐਪਲ ਘੜੀ ਅਤੇ ਸ਼ਗਨਾਂ ਦੇ ਲਿਫਾਫਿਆਂ ਸਮੇਤ 3 ਲੱਖ ਰੁਪਏ ਦੇ ਕਰੀਬ ਰਾਹਗੀਰਾਂ ਨੇ ਚੋਰੀ ਕਰ ਲਏ ਆ। ਸ਼ਗਨਾਂ ਦੇ ਲਿਫਾਫੇ, ਕਿਉਂਕਿ ਜਦੋਂ ਆਪਾਂ ਵਿਆਹ ਸ਼ਾਦੀ ਜਾਂਦੇ ਹਾਂ ਤੇ ਸਾਰੇ ਲੋਕ ਉੱਥੇ ਸ਼ਗਨ ਵਗੈਰਾ ਦਿੰਦੇ ਹੀ ਹੈਗੇ ਆ, ਤਾਂ ਸ਼ਗਨਾਂ ਦੇ ਲਿਫਾਫੇ ਤੱਕ ਵੀ ਲੋਕ ਚੋਰੀ ਕਰਕੇ ਲੈ ਗਏ। ਇਹ ਇੱਕ ਘਟਨਾ ਹੈ ਜੀ। ਜਦੋਂ ਮੈਂ ਇਸ ਘਟਨਾ ਦੇ ਬਾਰੇ ਪੜ੍ਹਿਆ ਨਾ, ਤੇ ਮੇਰੀਆਂ ਅੱਖਾਂ ਦੇ ਸਾਹਮਣੇ ਹੂ ਬਹੂ ਉਹ ਸਾਰੇ ਦਾ ਸਾਰਾ ਨਕਸ਼ਾ ਆ ਗਿਆ ਭਈ ਐਕਸੀਡੈਂਟ ਹੋਇਆ ਪਿਆ ਔਰ ਉਹ ਜਿਹੜੀ ਐਕਸੀਡੈਂਟ ਕਾਰ ਹੈਗੀ ਆ, ਉਹ ਵੀ ਸੋਸ਼ਲ ਮੀਡੀਆ ਦੇ ਉੱਪਰ ਪਈ ਹੋਈ ਆ ਔਰ ਉਹ ਜਿਹੜੇ ਪਤੀ ਪਤਨੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦੀ ਫੋਟੋ ਲੱਗੀ ਹੋਈ ਹੈ। ਹੁਣ ਉਹ ਗੱਡੀ ਦਾ ਨਕਸ਼ਾ ਮੇਰੀਆਂ ਅੱਖਾਂ ਦੇ ਸਾਹਮਣੇ ਆ ਗਿਆ ਤੇ ਗੱਡੀ ਸੜਕ ਦੇ ਕੰਢੇ ਦੇ ਉੱਪਰ ਹੈ ਔਰ ਪਤੀ ਪਤਨੀ ਮਰ ਚੁੱਕੇ ਆ, ਚਾਚੀ ਦੀ ਮੌਤ ਹੋ ਚੁੱਕੀ ਹੈ ਔਰ ਉੱਥੇ ਰਾਹਗੀਰ ਜਿਹੜੇ ਲੋਕ ਕੁਝ ਮਦਦ ਕਰਨ ਵਾਲੇ ਹੋਣਗੇ, ਪਰ ਜਿਨ੍ਹਾਂ ਲੋਕਾਂ ਨੇ ਆਹ ਲੁੱਟ ਖਸੁੱਟ ਕੀਤੀ ਹੈ, ਮੈਂ ਉਹਨਾਂ ਦੀ ਮਾਨਸਿਕਤਾ ਬਾਰੇ ਸੋਚ ਰਿਹਾ ਸੀਗਾ ਵੀ ਕਿਹੋ ਜਿਹੀ ਮਾਨਸਿਕਤਾ ਦੇ ਹੋਣਗੇ ਉਹ ਲੋਕ। ਇੱਕ ਪਾਸੇ ਮਰ ਰਹੇ ਆ ਐਕਸੀਡੈਂਟ ਦੇ ਵਿੱਚ, ਉੱਥੇ ਖੂਨ ਡੁੱਲਿਆ ਹੋਊਗਾ ਔਰ ਦੂਏ ਪਾਸੇ ਉਹ ਲੋਕ, ਉਹਨਾਂ ਦੇ ਦਿਮਾਗ 'ਚ ਆਹ ਕੁਝ ਚੱਲਣ ਡਿਆ ਹੈਗਾ ਵੀ ਵੇਖੋ ਸਹੀ ਇਹਨਾਂ ਦੀ ਗੱਡੀ ਦੇ ਵਿੱਚ ਕੀਮਤੀ ਕੀਮਤੀ ਸਮਾਨ ਕਿਹੜਾ ਹੈਗਾ। ਔਰ ਇੱਥੇ ਇੱਕ ਗੱਲ ਹੋਰ ਵੀ ਜ਼ਰੂਰ ਵਾਪਰੀ ਹੋਊਗੀ, ਹੋ ਸਕਦਾ ਜਿਨ੍ਹਾਂ ਲੋਕਾਂ ਨੇ ਇਹ ਸਾਰਾ ਕੁਝ ਚੋਰੀ ਕੀਤਾ, ਚੋਰੀ ਕਰਨ ਵਾਲਾ ਕੋਈ ਇਕੱਲਾ ਨਹੀਂ ਹੋਊਗਾ, ਕਈ ਜਣੇ ਟੁੱਟ ਕੇ ਪੈ ਗਏ ਹੋਣੇ ਆ ਔਰ ਉਹ ਕਈ ਜਣਿਆਂ ਦੇ ਵਿੱਚ ਆਪਸ ਵਿੱਚ ਵੀ ਹੋ ਸਕਦਾ ਉਹਨਾਂ ਦੀ ਲੜਾਈ ਹੋਈ ਹੋਵੇ, ਆਪਸ ਵਿੱਚ ਹੋ ਸਕਦਾ ਗੁੱਥਮ ਗੁੱਥਾ ਵੀ ਹੋਏ ਹੋਣ। ਸੋਚ ਕੇ ਦੇਖੋ, ਇਨਸਾਨੀਅਤ ਆਪਣੇ ਬਾਰੇ ਆਪਾਂ ਝਾਤ ਮਾਰ ਕੇ ਦੇਖੀਏ ਕਿੱਥੇ ਆਣ ਕੇ ਆਪਾਂ ਡਿੱਗ ਚੁੱਕੇ ਹੈਗੇ ਆ। ਜਦੋਂ ਮੈਂ ਆਹ ਗੱਲ ਪੜ੍ਹਦਾ, ਆਹ ਘਟਨਾ, ਇਦਾਂ ਦੀਆਂ ਹੋਰ ਵੀ ਘਟਨਾਵਾਂ ਵਾਪਰਦੀਆਂ ਰਹਿੰਦੀਆਂ। ਕਦੀ ਕਿਤੇ ਕੋਈ ਦੁੱਧ ਦਾ ਟੈਂਕਰ ਪਲਟ ਜਾਂਦਾ ਹੈਗਾ, ਡਰਾਈਵਰ ਵੱਲ ਨਹੀਂ ਕੋਈ ਭੱਜਿਆ ਜਾਂਦਾ ਹੈਗਾ, ਜਾਂਦੇ ਆ ਸਾਰੇ ਜਣੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਪਰ ਕਈ ਜਣੇ ਬਾਲਟੀਆਂ ਲੈ ਕੇ ਉਹ ਟਰਾਲੇ ਵਿੱਚੋਂ ਦੁੱਧ ਚੋਰੀ ਕਰਨ ਡਏ ਹੁੰਦੇ ਆ।
ਸੇਬਾਂ ਵਾਲਾ ਟਰੱਕ ਪਿੱਛੇ ਇੱਕ ਹੋ ਗਿਆ ਸੀਗਾ ਇੱਦਾਂ ਹੀ ਹਾਦਸਾਗ੍ਰਸਤ। ਸੇਬ ਲੁੱਟਣ ਦੇ ਵਾਸਤੇ ਕਿੰਨੇ ਹੀ ਲੋਕ ਵੱਡੀ ਗਿਣਤੀ ਵਿੱਚ ਉੱਥੇ ਆਣ ਕੇ ਪਹੁੰਚ ਗਏ ਸੀਗੇ। ਇੱਕ ਵਾਰੀ ਸੰਤਰਿਆਂ ਦੀ ਟਰਾਲੀ ਐ ਉਲਟ ਗਈ, ਉੱਥੇ ਵੀ ਐਂ ਸਾਰਾ ਕੁਝ ਵਾਪਰਿਆ। ਇਹ ਨਹੀਂ ਸਾਡੇ ਕਈ ਲੋਕ ਦੇਖਦੇ ਹੈਗੇ ਕਿ ਜਿਹੜੇ ਬੰਦੇ ਹਾਦਸਾਗ੍ਰਸਤ ਹੋਏ ਆ ਵੀ ਆਪਾਂ ਜਰਾ ਕੁ ਉਹਨਾਂ ਦੇ ਚਿਹਰੇ ਮੋਹਰੇ ਵੀ ਵੇਖ ਲਈਏ, ਆਪਾਂ ਉਹਨਾਂ ਦੀ ਨਬਜ਼ ਵੀ ਟਟੋਲ ਕੇ ਦੇਖ ਲਈਏ ਵੀ ਨਬਜ਼ ਚੱਲਦੀ ਹੈ, ਸਾਹ ਚੱਲਦੇ ਆ। ਦੇਖਣ ਵਾਲੇ ਦੇਖਦੇ ਆ, ਪਰ ਜਿਹੜੇ ਲੋਕ ਆਹ ਸਾਰਾ ਕੁਝ ਕਰਦੇ ਆ, ਜਦੋਂ ਮੈਂ ਉਹਨਾਂ ਵੱਲੇ ਦੇਖਦਾ ਤੇ ਮੇਰਾ ਨਾ ਧਿਆਨ ਇੱਕਦਮ ਉੱਧਰ ਚਲ ਜਾਂਦਾ ਹੈਗਾ ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਜੀ ਵਾਲੇ ਰਾਜ ਭਾਗ ਦੇ ਵੱਲ। ਅੱਜ ਫਿਰ ਗਿਆ ਕਿਉਂਕਿ ਇਹਦੇ ਵਿੱਚ ਜ਼ਿਕਰ ਸੀਗਾ ਕਿ 15 ਤੋਲੇ ਸੋਨੇ ਦੇ ਗਹਿਣੇ। ਉਸ ਰਾਜ ਵੱਲ ਮੇਰਾ ਧਿਆਨ ਇਸ ਕਰਕੇ ਜਾਂਦਾ ਕਿਉਂਕਿ ਮੈਂ ਆਪ ਇੱਥੇ ਕਈ ਵਾਰ ਬਹਿ ਕੇ ਗੱਲ ਸੁਣਾਈ ਹੈ। ਸਾਡੇ ਇਤਿਹਾਸਕਾਰ ਉਹ ਵੀ ਸਟੇਜਾਂ ਦੇ ਉੱਪਰ ਬੈਠ ਕੇ ਵੀ ਸੁਣਾਉਂਦੇ ਆ, ਕਥਾਵਾਚਕ ਵੀ ਸੁਣਾਉਂਦੇ ਆ। ਜਦੋਂ ਉਸ ਰਾਜ ਦੀ ਗੱਲ ਹੁੰਦੀ ਹੈ ਤੇ ਕਹਿੰਦੇ ਇੰਨਾ ਵਧੀਆ ਰਾਜ ਸੀਗਾ ਕਿ ਉਸ ਰਾਜ ਦੇ ਵਿੱਚ ਕੁੱਤੇ ਦੇ ਗਲ ਦੇ ਵਿੱਚ ਕੈਂਠਾ ਪਾ ਕੇ ਸੋਨੇ ਦਾ ਤੇ ਉਹਨੂੰ ਕਹਿੰਦੇ ਪੂਰੇ ਸ਼ਹਿਰ 'ਚ ਘੁਮਾ ਦਿਓ ਤੇ ਕੁੱਤਾ ਐਂ ਹੀ ਮੁੜ ਕੇ ਆ ਜਾਂਦਾ ਸੀਗਾ। ਕੋਈ ਉਹਦੇ ਗਲ ਦੇ ਵਿੱਚੋਂ ਕੈਂਠਾ ਲਾਹੁੰਦਾ ਨਹੀਂ ਸੀਗਾ। ਕਿਉਂ ਭਲਾ? ਦੋ ਕਾਰਨ ਹੋਣਗੇ। ਦੇਖੋ, ਆਪਾਂ ਉਸ ਵੇਲੇ ਹੈ ਨਹੀਂ ਸੀਗੇ। ਆਪਾਂ ਜੋ ਪੜ੍ਹਦੇ ਹਾਂ, ਆਪਾਂ ਉਸ ਰਾਜ ਦੇ ਬਾਬਤ ਜੋ ਜਾਣਕਾਰੀ ਹਾਸਲ ਕਰਦੇ ਹਾਂ, ਸਾਨੂੰ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚੋਂ ਜੋ ਪੜ੍ਹਨ ਤੇ ਸੁਣਨ ਨੂੰ ਮਿਲਦਾ ਹੈਗਾ, ਉਹ ਇਹ ਹੈ, ਦੋ ਗੱਲਾਂ ਘੱਟੋ ਘੱਟ। ਨੰਬਰ 1, ਰਾਜ ਪ੍ਰਬੰਧ ਬਹੁਤ ਵਧੀਆ ਸੀਗਾ। ਉੱਥੇ ਕਿਸੇ ਦੇ ਦਿਮਾਗ 'ਚ ਇਹ ਨਹੀਂ ਆਉਂਦਾ ਸੀਗਾ ਕਿ ਆਪਾਂ ਚੋਰੀ ਕਰ ਲਈਏ। ਸਮੇਂ ਦੀਆਂ ਸਰਕਾਰਾਂ, ਹਕੂਮਤਾਂ, ਕਾਇਦਾ ਕਾਨੂੰਨ, ਉਹਦਾ ਡਰ ਭੈ ਲੋਕਾਂ ਦੇ ਜ਼ਿਹਨ ਵਿੱਚ ਹੁੰਦਾ ਹੈਗਾ, ਹੋਣਾ ਚਾਹੀਦਾ ਹੈਗਾ ਔਰ ਹੋਊਗਾ। ਇੱਕ ਇਹ ਕਾਰਨ, ਤੇ ਦੂਸਰਾ ਕਾਰਨ, ਲੋਕ ਸੀਗੇ ਹੀ ਇੰਨੇ ਖੁਸ਼ਹਾਲ। ਲੋਕ ਉਸ ਵੇਲੇ ਆਪਣੇ ਰਾਜੇ ਤੋਂ, ਮਹਾਰਾਜਾ ਰਣਜੀਤ ਸਿੰਘ ਜੀ ਅਤੇ ਉਹਨਾਂ ਦੇ ਯੋਧੇ ਜਰਨੈਲ ਜਿਹੜੇ ਜਿਹੜੇ ਜਿੱਥੇ ਵੀ ਤਾਇਨਾਤ ਸੀਗੇ, ਉਹਨਾਂ ਤੋਂ ਇੰਨੇ ਪ੍ਰਸੰਨ ਹੋਣਗੇ ਕਿ ਉਹ ਆਪਣੇ ਆਪ ਦੇ ਵਿੱਚ ਬਿਲਕੁਲ ਤਸੱਲੀ ਸੀਗੀ ਉਹਨਾਂ ਦੀ। ਇਸ ਕਰਕੇ ਉਹ ਇੱਧਰਲੇ ਪਾਸੇ ਨੂੰ ਸੋਚਦੇ ਹੀ ਨਹੀਂ ਸੀਗੇ ਕਿ ਆਪਾਂ ਸੋਨੇ ਦਾ ਕੈਂਠਾ ਚੋਰੀ ਕਰਨਾ ਕੁੱਤੇ ਦੇ ਗਲ ਦੇ ਵਿੱਚੋਂ। ਘੱਟੋ ਘੱਟ ਇਹ ਦੋ ਕਾਰਨ ਤਾਂ ਹੋਣਗੇ। ਤੀਜਾ, ਚੌਥਾ, ਪੰਜਵਾਂ, ਛੇਵਾਂ, ਹੋਰ ਬਥੇਰੇ ਕਾਰਨ ਵਿੱਚ ਐਡ ਕੀਤੇ ਜਾ ਸਕਦੇ ਆ, ਪਰ ਘੱਟੋ ਘੱਟ ਆਹ ਦੋ ਕਾਰਨ। ਸੋ ਇੱਕ ਉਹ ਰਾਜ ਤੇ ਇੱਕ ਅੱਜ ਦੇ ਰਾਜ ਭਾਗ। ਹਰੇਕ ਪਾਰਟੀ, ਹਰੇਕ ਧਿਰ, ਹਰੇਕ ਸਰਕਾਰ ਜਿਹੜੀ ਵੀ ਆਉਂਦੀ ਹੈ, ਆਪਾਂ ਵਧੀਆ ਰਾਜ ਪ੍ਰਬੰਧ ਦਿਆਂਗੇ। ਹੁਣ ਇੱਥੇ ਕੋਈ ਇਹ ਨਾ ਆਖਿਓ ਭਈ ਉਹ ਜਿਹੜੇ ਚੋਰ ਆ, ਜਿਨ੍ਹਾਂ ਨੇ ਚੋਰੀ ਕੀਤਾ ਸਾਰਾ ਕੁਝ, ਇਹਦੇ ਵਿੱਚ ਸਰਕਾਰ ਦਾ ਕੀ ਕਸੂਰ ਹੋ ਗਿਆ ਭਲਾ? ਮੈਂ ਦੱਸਦਾ, ਇਹ ਨਾ ਸੋਚਿਓ ਕਿ ਸਰਕਾਰਾਂ ਦਾ ਵਿੱਚ ਕੋਈ ਕਸੂਰ ਨਹੀਂ ਹੁੰਦਾ ਹੈਗਾ। ਜਿਨ੍ਹਾਂ ਨੇ ਰਾਜ ਪ੍ਰਬੰਧ ਚਲਾਉਣਾ ਹੁੰਦਾ, ਜਿਨ੍ਹਾਂ ਦੇ ਹੱਥ ਦੇ ਵਿੱਚ ਵਾਗਡੋਰ ਹੁੰਦੀ ਹੈ, ਛੋਟੇ ਪੱਧਰ ਦੇ ਉੱਪਰ ਗੱਲ ਕਰ ਲਓ, ਪਰਿਵਾਰ ਦੇ ਵਿੱਚ ਘਰ ਦਾ ਮੈਂਬਰ ਜਿਹੜਾ ਮੁਖੀ ਜੀ ਹੈਗਾ ਆ, ਜੇ ਵਡੇਰੀ ਉਮਰ ਦੇ, ਹੁਣ ਉਹਨਾਂ ਦਾ ਜੇ ਆਪਣੇ ਘਰ ਦੇ ਉੱਤੇ ਪੂਰਾ ਕੰਟਰੋਲ ਵਧੀਆ ਤਰ੍ਹਾਂ ਦਾ ਹੈਗਾ ਆ, ਤਾਂ ਪਰਿਵਾਰ ਦੇ ਬਾਕੀ ਸਾਰੇ ਦੇ ਸਾਰੇ ਜੀ ਥਰ ਥਰ ਕੰਬਦੇ ਹੁੰਦੇ ਆ, ਜਿੱਥੇ ਉੱਥੇ ਇਹਨਾਂ ਨਾਲ ਸਤਿਕਾਰ ਵੀ ਕਰਦੇ ਹੁੰਦੇ ਆ। ਜੇ ਉਹਨਾਂ ਦਾ ਰੌ ਰਵੱਈਆ ਬਹੁਤ ਵਧੀਆ ਹੋਵੇ, ਉਹਨਾਂ ਨੂੰ ਇਸ ਗੱਲ ਦੀ ਵੀ ਸਮਝ ਹੁੰਦੀ ਹੈ ਕਿ ਆਪਾਂ ਪੁੱਠਾ ਕੰਮ, ਪੁੱਠੀ ਗੱਲ, ਪੁੱਠੀ ਹਰਕਤ ਕਰਨ ਤੋਂ ਪਹਿਲਾਂ 100 ਵਾਰੀ ਸੋਚਣਾ। ਕਾਰਨ ਨੰਬਰ 1, ਸਾਨੂੰ ਪਿਆਰ ਵੀ ਮਿਲਦਾ ਆ। ਨੰਬਰ 2, ਜਿੱਥੇ ਸਾਨੂੰ ਲੱਗੇ ਕਿ ਸਖਤੀ ਆ, ਉੱਥੇ ਸਾਡਾ ਜੁੱਤ ਪਤਾਣ ਵੀ ਹੁੰਦਾ ਹੈਗਾ ਪੂਰਾ ਬਰਾਬਰ।
ਦੋ ਕਾਰਨ ਘੱਟੋ ਘੱਟ ਇਸ ਕਰਕੇ ਵੀ ਐਨ ਸਾਰੇ ਬੰਦੇ ਦੇ ਪੁੱਤ ਬਣ ਕੇ ਵਧੀਆ ਤਰੀਕੇ ਨਾਲ ਘਰ ਦੇ ਵਿੱਚ ਵਿਚਰਦੇ ਜਾਂ ਨਹੀਂ ਵਿਚਰਦੇ ਭਲਾ? ਸੋ ਜਿਹੜਾ ਕੁੰਡਾ ਹੁੰਦਾ ਹੈਗਾ, ਜਿਹਨਾਂ ਦੇ ਹੱਥ ਦੇ ਵਿੱਚ ਕੁੰਡਾ ਹੁੰਦਾ ਹੈਗਾ, ਉਹ ਕਿੰਨੇ ਕੁ ਕਾਬਲ ਹੈਗੇ ਆ ਕਿ ਉਹ ਆਪਦੇ ਸਾਰੇ ਪਰਿਵਾਰ ਦੇ ਜੀਆਂ ਨੂੰ ਐਨ ਇੱਕ ਸੂਤਰ ਦੇ ਵਿੱਚ ਪਰੋ ਕੇ ਰੱਖਦੇ ਆ, ਉਹਨਾਂ ਨੂੰ ਸੱਜੇ ਖੱਬੇ ਇੱਧਰ ਉੱਧਰ ਜਾਣ ਨਹੀਂ ਦਿੰਦੇ। ਜਦੋਂ ਵੱਡਿਆਂ ਦੇ ਵਿੱਚ ਊਣਤਾਈ ਆਉਂਦੀ ਹੈ, ਉਦੋਂ ਫਿਰ ਛੋਟੇ ਆਪ ਮੁਹਾਰੇ ਹੁੰਦੇ ਹੈਗੇ ਆ। ਆਮ ਕਰਕੇ ਖਾਸ ਹਾਲਾਤਾਂ ਵਿੱਚ ਨਹੀਂ ਵੀ ਇੱਦਾਂ ਹੁੰਦਾ, ਕਈ ਵਾਰ ਵੱਡੇ ਬਹੁਤ ਵਧੀਆ ਹੁੰਦੇ ਆ, ਪਰ ਫਿਰ ਵੀ ਛੋਟੇ ਜਿਹੜੇ ਹੈਗੇ ਆ ਉਹ ਸੱਜੇ ਖੱਬੇ ਇੱਧਰ ਉੱਧਰ ਊਣਤਾਈਆਂ, ਘਾਟਾ ਵਾਧਾ ਉਹਨਾਂ 'ਚ ਆ ਜਾਂਦੀਆਂ ਨੇ। ਪਰ ਆਮ ਤੌਰ ਤੇ ਮੁੱਖ ਰੂਪ ਦੇ ਵਿੱਚ ਆਪਾਂ ਇਹ ਗੱਲ ਕਹਿੰਦੇ ਆ, ਜੇ ਕੁੰਡਾ ਵਧੀਆ ਹੋਵੇ, ਜੇ ਵਾਗਡੋਰ ਵਧੀਆ ਹੱਥਾਂ ਦੇ ਵਿੱਚ ਹੋਵੇ, ਤਾਂ ਸਿਸਟਮ ਤਕਰੀਬਨ ਸਹੀ ਚੱਲਦਾ ਰਹਿੰਦਾ ਹੈਗਾ। ਇਸ ਕਰਕੇ ਮੈਂ ਗੱਲ ਕਰਦਾ ਪਿਆ ਸਰਕਾਰਾਂ ਦੀ ਵੀ ਸਰਕਾਰਾਂ ਦੀਆਂ ਬਦਨੀਤੀਆਂ ਦੇ ਕਰਕੇ। ਦੂਸਰਾ ਕਾਰਨ ਅਸੀਂ ਆਪ। ਦੇਖੋ, ਜੇ ਸਰਕਾਰਾਂ ਸਾਰਾ ਸਿਸਟਮ ਵਧੀਆ ਤਰੀਕੇ ਦੇ ਨਾਲ ਨਹੀਂ ਵੀ ਚਲਾ ਰਹੀਆਂ, ਜੇ ਆਸੇ-ਪਾਸੇ ਦਾ ਵਾਤਾਵਰਨ, ਐਨਵਾਇਰਮੈਂਟ ਇੱਦਾਂ ਦਾ ਹੈਗਾ। ਮੈਂ ਇੱਕ ਦਿਨ ਵੇਖਣ ਡਿਆ, ਸਾਡੇ ਨਾ ਘਰ ਦੇ ਲਾਗੇ ਇੱਕ ਕੋਠੀ ਬਣਾਉਣ ਡਿਆ ਸੀਗਾ ਕੋਈ, ਕੋਠੀ ਬਣਦੀ ਪਈ ਆ, ਮਿਸਤਰੀ ਲੱਗੇ ਹੋਏ ਆ, ਆਵਾਜਾਈ ਹੈਗੀ ਆ। ਸਾਡੇ ਘਰ ਦੇ ਅੰਦਰ ਉਸ ਵੇਲੇ ਨਾ ਜੀ 8 ਜਣੇ ਬੈਠੇ ਸੀਗੇ, ਮੈਨੂੰ ਕੋਈ ਮਿਲਣ ਵਾਸਤੇ ਆਏ ਹੋਏ ਸੀਗੇ। 8 ਜਣੇ ਸਾਡੇ ਘਰ ਦੇ ਅੰਦਰ ਬੈਠੇ ਸੀਗੇ, ਆਵਾਜਾਈ ਪੂਰੀ ਆ ਗਲੀ ਦੇ ਵਿੱਚ, ਮਿਸਤਰੀ ਲੱਗੇ ਹੋਏ ਆ, ਔਰ ਉੱਥੇ ਟੁੱਲੂ ਪੰਪ ਜਿਹੜਾ ਹੁੰਦਾ ਪਾਣੀ ਵਾਲਾ, ਉਹ ਟੁੱਲੂ ਪੰਪ ਹੀ ਲਾਹ ਕੇ ਲੈ ਗਏ। ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਕੌਣ ਲਾਹ ਕੇ ਲੈ ਗਿਆ, ਕਿਹਨਾਂ ਲੋਕਾਂ ਦਾ ਕੰਮ ਆ। ਆਸੇ-ਪਾਸੇ ਨਿਗਾਹ ਮਾਰ ਕੇ ਵੇਖੋ, ਕਈ ਉਹ ਲੋਕ ਜਿਹੜੇ ਨਸ਼ਿਆਂ ਦੇ ਆਦੀ ਹੋ ਚੁੱਕੇ ਆ, ਉਹ ਵੀ ਚੋਰੀਆਂ ਕਰਦੇ, ਕਰਦੇ ਕਿ ਨਹੀਂ ਕਰਦੇ ਭਲਾ? ਇਮਾਨਦਾਰੀ ਨਾਲ ਦੱਸਿਓ। ਮੈਨੂੰ ਪਤਾ ਹੈਗਾ, ਆਸੇ-ਪਾਸੇ ਦੇਖੀਦਾ ਹੈਗਾ, ਜਿਹੜੇ ਨਸ਼ਿਆਂ ਦੇ ਆਦੀ ਹੋ ਗਏ ਉਹ ਚੋਰੀ ਕਰਦੇ। ਨਸ਼ਿਆਂ ਦੇ ਆਦੀ ਲੋਕ ਚੋਰੀ ਕਿਉਂ ਕਰਦੇ ਭਲਾ? ਉਹਨਾਂ ਦਾ ਉਹ ਇੰਨੇ ਕੁ ਥੱਲੜੇ ਲੈਵਲ ਤੇ ਚੱਲ ਗਿਆ, ਤੁਸੀਂ ਉਹਨਾਂ ਨੂੰ ਜੋ ਮਰਜ਼ੀ ਕਹਿ ਲਓ, ਜਿੰਨੀ ਮਰਜ਼ੀ ਲਾਹ ਪਾ ਕਰ ਲਓ ਉਹਨਾਂ ਦੀ, ਉਹਨਾਂ ਦੀ ਸਿਹਤ ਦੇ ਉੱਪਰ ਅਸਰ ਹੀ ਕੋਈ ਨਹੀਂ ਹੁੰਦਾ। ਜਿੰਨਾ ਮਰਜ਼ੀ ਤੁਸੀਂ ਉਹਨਾਂ ਨੂੰ ਸ਼ਰਮਿੰਦਾ ਕਰਕੇ ਦੇਖ ਲਓ, ਉਹਨਾਂ ਦੀ ਸਿਹਤ ਦੇ ਉੱਪਰ ਕੋਈ, ਉਹਨਾਂ ਨੂੰ ਕੋਈ ਸ਼ਰਮ ਹਯਾ ਨਾਂ ਦੀ ਕੋਈ ਹੈ ਹੀ। ਘਰੇ ਵੀ ਜੁੱਤ ਪਤਾ ਘਰ ਦੀ ਜੋ ਮਰਜ਼ੀ ਕਹੀ ਜਾਵੇ, ਬੱਚੇ ਬੱਚੀਆਂ ਜੋ ਮਰਜ਼ੀ ਕਹੀ ਜਾਣ, ਪਾਪਾ ਜੀ ਕਿਹੜੇ ਕੰਮਾਂ 'ਚ ਪਏ ਹੋ ਜੇ, ਪਾਪਾ ਜੀ ਦੀ ਸਿਹਤ ਉੱਪਰ ਕੋਈ ਅਸਰ ਹੀ ਨਹੀਂ ਹੁੰਦਾ ਹੈਗਾ। ਐਦਾਂ ਦੇ ਹਾਲਾਤ। ਨਸ਼ਿਆਂ, ਹੁਣ ਨਸ਼ਿਆਂ ਦੀ ਰੋਕਥਾਮ ਕਿਹਨੇ ਕਰਨੀ? ਸਰਕਾਰ। ਸਰਕਾਰ ਨੂੰ ਤੁਸੀਂ ਕਿਸੇ ਵੀ ਘਟਨਾ ਤੋਂ ਮੁਕਤ ਨਹੀਂ ਕਰ ਸਕਦੇ। ਹੁਣ ਜਿਹੜੀ ਆਹ ਘਟਨਾ ਵਾਪਰੀ ਆ, ਮੈਂ ਫਿਰ ਵੀ ਹੱਥ ਬੰਨ੍ਹ ਕੇ ਬੇਨਤੀ ਕਰਨੀ ਚਾਹੁੰਦਾ ਵੀ ਉਹ ਲੋਕ, ਜਿਹੜੇ ਲੋਕ ਭਾਵੇਂ ਨਸ਼ਿਆਂ ਕਰਕੇ, ਭਾਵੇਂ ਕਿਸੇ ਹੋਰ ਵਜ੍ਹਾ ਕਰਕੇ, ਭਾਵੇਂ ਆਪਣੀਆਂ ਵਧੀਆਂ ਹੋਈਆਂ ਜ਼ਰੂਰਤਾਂ ਦੀ ਵਜ੍ਹਾ ਕਰਕੇ ਵੀ ਸਾਡਾ ਗੁਜ਼ਾਰਾ ਨਹੀਂ ਹੁੰਦਾ ਜੀ, ਅਸੀਂ ਲੋੜਾਂ ਆਪਣੀਆਂ ਵਧਾ ਲਈਆਂ, ਵੀ ਸਾਨੂੰ ਮੌਕਾ ਲੱਗਾ, ਦਾਅ ਲੱਗ ਗਿਆ, ਬਸ ਜਦੋਂ ਦਾਅ ਲੱਗ ਗਿਆ ਉਸ ਵੇਲੇ ਆਪਾਂ ਚੋਰੀ ਕਰ ਲਈਏ। ਘੱਟੋ ਘੱਟ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਸਰਕਾਰਾਂ ਕੰਨੀ ਨਾ ਜ਼ਿਆਦਾ ਝਾਕੋ, ਉਹਨਾਂ ਵੱਲ ਜ਼ਿਆਦਾ ਨਾ ਝਾਕੋ। ਮੈਂ ਬੇਨਤੀ ਕਰਨੀ ਚਾਹੂੰਗਾ, ਉਹਨਾਂ ਨੇ ਜਿੱਦਾਂ ਦਾ ਚੱਲਣਾ ਉਹਨਾਂ ਨੇ ਉੱਦਾਂ ਹੀ ਚਲਾਈ ਜਾਣਾ। ਉਹਨਾਂ ਨੇ ਵੇਖਣਾ ਕਿ ਅਸੀਂ ਵੋਟਾਂ ਲੈਣੀਆਂ, ਉਹ ਇਸ ਕਰਕੇ ਬਹੁਤ ਜ਼ਿਆਦਾ ਸਖਤਾਈ ਕਈ ਵਾਰ ਸਾਰਿਆਂ ਦੇ ਉੱਪਰ ਨਹੀਂ ਵੀ ਕਰਦੇ ਹੈਗੇ। ਉਹਨਾਂ ਨੂੰ ਪਤਾ ਵੀ ਜੇ ਆਪਾਂ ਸਖਤਾਈ ਦੇ ਨਾਲ ਕੰਮ ਕੀਤੇ ਤਾਂ ਬਹੁ ਗਿਣਤੀ ਲੋਕਾਂ ਨੇ ਸਾਡੇ ਤੋਂ ਨਾਰਾਜ਼ ਹੋਣਾ ਹੈਗਾ, ਕਿਉਂਕਿ ਜ਼ਿਆਦਾਤਰ ਲੋਕ ਜਿਹੜੇ ਆ ਮਾੜੇ ਵਹਿਣ ਵਿੱਚ ਵਹੇ ਹੁੰਦੇ ਆ, ਇਸ ਕਰਕੇ ਉਹ ਉਹਨਾਂ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੇ। ਦੇਖੋ, ਜੇ ਤਾਂ ਕ੍ਰਿਮੀਨਲ ਲੋਕਾਂ ਦੀ ਜਾਂ ਪੁੱਠੇ ਦਿਮਾਗ ਵਾਲੇ ਲੋਕਾਂ ਦੀ ਗਿਣਤੀ ਘੱਟ ਹੋਵੇ, ਫੇਰ ਤਾਂ ਉਹਨਾਂ ਦੇ ਖਿਲਾਫ ਉਹ ਵਧੀਆ ਤਰੀਕੇ ਦੇ ਨਾਲ ਕਾਰਵਾਈਆਂ ਕਰਨ।
ਪਤਾ ਹੁੰਦਾ ਵੀ ਹਾਂ ਵੀ ਸਾਨੂੰ ਇਹਨਾਂ ਦੀਆਂ ਵੋਟਾਂ ਨਾਲ ਕੋਈ ਫਰਕ ਨਹੀਂ ਪੈਣ ਵਾਲਾ। ਫਿਰ ਬਹੁਤ ਸਾਰੇ ਉਹ ਲੋਕ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਪਾਰਟੀਆਂ ਨੂੰ ਫੰਡ ਦਿੰਦੇ ਆ, ਜਿਸ ਫੰਡ ਦੇ ਨਾਲ ਫਿਰ ਚੋਣਾਂ ਲੜਨੀਆਂ ਹੁੰਦੀਆਂ ਆ, ਉਹਨਾਂ ਲੋਕਾਂ ਦੇ ਜਿਹੜੇ ਪੁੱਠੇ ਕੰਮ ਹੈਗੇ ਆ, ਉਹਨਾਂ ਲੋਕਾਂ ਨੂੰ ਵੀ ਫਿਰ ਇਹਨਾਂ ਨੇ ਪੁਸ਼ਤ ਪਨਾਹੀ ਕਰਨੀ ਹੁੰਦੀ ਉਹਨਾਂ ਦੀ, ਉਹਨਾਂ ਦੇ ਖਿਲਾਫ ਵੀ ਕਾਰਵਾਈ ਇਹਨਾਂ ਨੇ ਨਹੀਂ ਕਰਨੀਆਂ ਹੁੰਦੀਆਂ ਸਰਕਾਰਾਂ ਨੇ। ਸੋ ਇਸ ਕਰਕੇ ਮੇਰੀ ਤੇ ਹੱਥ ਬੰਨ੍ਹ ਕੇ ਬੇਨਤੀ ਆ ਭਰਾਵੋ, ਆਪਾਂ ਆਪ ਹੀ ਆਪਣੀ ਅਕਲ ਨੂੰ ਥੋੜ੍ਹਾ ਜਿਹਾ ਹੱਥ ਮਾਰੀਏ, ਆਪਾਂ ਵੇਖੀਏ ਸਹੀ ਆਪਾਂ ਕੌਣ ਹੈਗੇ ਆ, ਆਪਣੇ ਵੱਲੇ ਝਾਤ ਮਾਰ ਕੇ ਦੇਖੋ। ਮੈਨੂੰ ਨਹੀਂ ਪਤਾ ਹੈਗਾ ਕਿ ਜਦੋਂ ਆਹ ਘਟਨਾ ਵਾਪਰੀ ਆ ਵੀ ਉੱਥੇ punjab ਦੇ ਲੋਕ ਸੀਗੇ, ਪੰਜਾਬੋਂ ਬਾਹਰਲੇ ਪ੍ਰਵਾਸੀ ਸੀਗੇ, ਜਾਂ ਕੌਣ ਸੀਗੇ ਜਾਂ ਕੌਣ ਨਹੀਂ ਸੀਗੇ। ਇੱਥੇ ਇੱਦਾਂ ਦੀ ਵੀ ਗੱਲ ਕੋਈ ਨਹੀਂ ਹੈਗੀ। ਇਮਾਨਦਾਰੀ ਦੇ ਨਾਲ ਕਬੂਲ ਕਰੋ ਕਿ ਸਾਡੇ ਜਿਹੜੇ ਆਪਣੇ ਲੋਕ ਹੈਗੇ ਆ punjab ਦੇ ਬਸ਼ਿੰਦੇ, ਇਸ ਧਰਤੀ ਦੇ ਜੰਮਪਲ, ਉਹ ਵੀ ਆਹ ਸਾਰੀਆਂ ਕਰਤੂਤਾਂ ਕਰਦੇ ਆ। ਕਬੂਲ ਕਰੋ ਇਸ ਗੱਲ ਨੂੰ। ਜੇ ਨਹੀਂ ਕਬੂਲ ਕਰੋਗੇ ਨਾ, ਜੇ ਆਪਾਂ ਆਹੀ ਕੁਝ ਦੇਖਦੇ ਰਹਾਂਗੇ, ਨਹੀਂ ਨਹੀਂ ਲੱਭੋ ਬੰਦੇ ਕੌਣ ਹੈਗੇ ਆ, ਵੀ ਨਹੀਂ ਨਹੀਂ ਆਪਣੇ ਵਾਲੇ ਜਿਹੜੇ ਹੈਗੇ ਆ ਉਹਨਾਂ ਨੂੰ ਐ ਕਰ ਲਓ, ਦੂਜਿਆਂ ਨੂੰ ਉਜਾਗਰ ਕਰ ਦਿਓ। ਆਪਣਿਆਂ ਨੂੰ ਜਦੋਂ ਸ਼ਹਿ ਦਿਆਂਗੇ, ਜਦੋਂ ਆਪਣਿਆਂ ਨੂੰ ਉਜਾਗਰ ਨਹੀਂ ਕਰਾਂਗੇ, ਉਹਦਾ ਸਾਨੂੰ ਖਮਿਆਜਾ ਹੀ ਭੁਗਤਣਾ ਪਊਗਾ। ਆਪਣਿਆਂ ਨੂੰ ਸ਼ਹਿ ਮਿਲਦੀ ਆ। ਸਾਡੇ ਸਾਰਿਆਂ ਦੇ ਸਾਰਾ ਕੁਝ ਲੁਕਾਉਣ ਦੀ ਲੋੜ ਨਹੀਂ ਹੈਗੀ ਕੁਝ ਵੀ। ਆਪਣੇ ਲੋਕ ਕਿੰਨਾ ਕੁਝ ਕਰਦੇ ਹੈਗੇ ਆ, ਉਹਨਾਂ ਦੇ ਦਿਮਾਗਾਂ ਵਿੱਚ ਵਾੜੋ। ਆਪਣੀਆਂ ਨਵੀਆਂ ਪੀੜ੍ਹੀਆਂ, ਨਵੇਂ ਬੱਚਿਆਂ ਦੀ ਪਰਵਰਿਸ਼ ਇਸ ਤਰੀਕੇ ਦੇ ਨਾਲ ਕਰੀਏ, ਉਹਨਾਂ ਦੇ ਦਿਮਾਗ 'ਚ ਘੋਟ ਕੇ ਪਾਈਏ ਕਿ ਅਸੀਂ ਕੌਣ ਹਾਂ, ਉਹਨਾਂ ਦੇ ਦਿਮਾਗ 'ਚ ਘੋਟ ਕੇ ਪਾਈਏ ਕਿ ਅਸੀਂ ਉਹ ਲੋਕ ਹਾਂ ਜਿਹੜੇ ਆਪਣਾ ਆਪ ਨਿਛਾਵਰ ਕਰਕੇ ਵੀ ਦੂਜਿਆਂ ਦੇ ਘਰ ਭਰਦੇ ਹੁੰਦੇ ਸੀਗੇ। ਅਸੀਂ ਉਹ ਲੋਕ ਵਾਂ ਜਿਹੜੇ ਆਪ ਸ਼ਹਾਦਤਾਂ ਦੇ ਕੇ, ਅਰੇ ਅਸੀਂ ਤੇ ਦੂਜਿਆਂ ਨੂੰ ਰਾਜ ਭਾਗ ਲੈ ਕੇ ਦੇਣ ਵਾਲੇ, ਅਸੀਂ ਤੇ ਦੂਜਿਆਂ ਦੀਆਂ ਛੁਡਾ ਕੇ ਘਰੀਂ ਲਿਆਉਣ ਵਾਲੇ, ਅਸੀਂ ਤੇ ਦੂਜੇ ਦੀ ਜੇ ਕੋਈ ਚੋਰੀ ਕਰ ਗਿਆ ਅਸੀਂ ਉਹਦੇ ਹੱਕ ਦੇ ਵਿੱਚ ਖੜਨ ਵਾਲੇ, ਹਾਅ ਦਾ ਨਾਅਰਾ ਮਾਰਨ ਵਾਲੇ, ਅਸੀਂ ਉਹ ਲੋਕ ਸੀਗੇ। ਅਸੀਂ ਉਹ ਲੋਕ ਜਿੱਥੇ ਮੁੱਕਦੀ ਮਜਨੂਆਂ ਰਾਂਝਿਆਂ ਦੀ, ਉੱਥੋਂ ਸ਼ੁਰੂ ਹੁੰਦੀ ਦਾਸਤਾਨ ਸਾਡੀ, ਸਾਡੇ ਲੜਦਿਆਂ ਲੜਦਿਆਂ ਸਿਰ ਲਹਿ ਗਏ, ਸਾਡੇ ਜਿਸਮ ਚੋਂ ਗਈ ਨਾ ਜਾਨ ਸਾਡੀ। ਅਸੀਂ ਉਹ ਲੋਕ ਹਾਂ, ਅਸੀਂ punjab ਦੀ ਧਰਤੀ ਦੇ ਉਹ ਜੰਮਪਲ ਜਿਹੜੇ punjab ਵਸਦਾ ਗੁਰਾਂ ਦੇ ਨਾਂ ਤੇ ਗਾਉਣ ਵਾਲੇ ਆ। ਅਸੀਂ ਉਹ ਲੋਕ ਹਾਂ ਜਿਹੜੇ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਮੇਰੀ ਬੇਨਤੀ ਹੈ, ਜਿਹੜੇ ਲੋਕ punjab ਦੀ ਧਰਤੀ ਦੇ ਉੱਪਰ ਅੱਜ ਫਿਰ ਦੁਬਾਰਾ ਯਤਨ ਕਰਦੇ ਪਏ ਆ ਕਿ ਉੱਦਾਂ ਦੇ ਵਧੀਆ ਰਾਜ ਪ੍ਰਬੰਧ ਸਿਰਜ ਹੋ ਜਾਣ, ਉਸ ਰਾਜ ਦੀ ਮੁੜ ਬਹਾਲੀ ਹੋ ਜਾਵੇ ਇਸ ਸਰਜ਼ਮੀਨ ਦੇ ਉੱਪਰ, ਮੈਂ ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਜੀ ਵਾਲੇ ਰਾਜ ਭਾਗ ਦੀ ਗੱਲ ਕਰਦਾ, ਉਹਨਾਂ ਲੋਕਾਂ ਦਾ ਸਾਥ ਦਿਓ। ਅੱਜ ਆਹ ਸੋਨਾ ਚੋਰੀ ਕਰਕੇ ਲੈ ਗਏ, ਪੈਸੇ ਸ਼ਗਨਾਂ ਤੱਕ ਦੇ ਅਗਲੇ ਚੋਰੀ ਕਰਕੇ ਲੈ ਗਏ। ਇੱਕ ਪਾਸੇ ਲਾਸ਼ਾਂ ਪਈਆਂ ਹੋਈਆਂ ਔਰ ਦੂਏ ਪਾਸੇ ਆ ਚੋਰਾਂ ਨੂੰ ਆਪਣੀ ਮੌਜ ਲੱਗੀ ਹੋਈ ਹੈ। ਹੁਣ ਕੰਪੇਅਰ ਕਰ ਲਓ ਬਸ, ਆਹ ਇੱਕ ਖਾਸ ਗੱਲ ਸੀਗੀ, ਘਟਨਾ ਤੁਹਾਡੇ ਚੋਂ ਕਈਆਂ ਨੂੰ ਪਹਿਲਾਂ ਹੀ ਪਤਾ ਹੈਗੀ ਆ। ਮੈਂ ਸਿਰਫ ਆਹ ਕੰਪੇਅਰ ਕਰਨ ਵਾਸਤੇ ਦਰਸ਼ਕੋ ਤੁਹਾਡੇ ਰੂਬਰੂ ਹੋਇਆ। ਕੰਪੈਰੀਜ਼ਨ ਕਰਕੇ ਵੇਖੋ, ਇੱਕ ਅੱਜ ਦੇ ਰਾਜ ਪ੍ਰਬੰਧ ਦੇ ਅੰਦਰ ਲੋਕਾਂ ਦੀ ਮੈਂਟੈਲਿਟੀ ਇਦਾਂ ਦੀ ਆ ਹੋ ਚੁੱਕੀ ਕਈਆਂ ਦੀ ਵੀ ਇੱਧਰ ਮਰ ਰਹੇ ਆ ਲੋਕੀ, ਅਸੀਂ ਮਰੇ ਹੋਏ ਲੋਕਾਂ ਦਾ ਸੋਨਾ ਲੁੱਟਣ ਡਏ ਹਾਂ, ਅਸੀਂ ਮਰੇ ਹੋਏ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਪੈਸੇ ਕੱਢਣ ਡਏ ਹਾਂ। ਮੈਨੂੰ ਚੇਤਾ ਛੋਟੇ ਛੋਟੇ ਹੁੰਦੇ ਸੀਗੇ, ਕਈ ਵਾਰ ਨਾ ਅੱਗੇ ਗੱਲ ਹੁੰਦੀ ਹੁੰਦੀ ਸੀ ਅਖੇ ਬਿਹਾਰ ਵੱਲ ਉਧਰਲੇ ਪਾਸੇ ਕਿਤੇ, ਉਧਰਲੇ ਪਾਸੇ ਕਿ ਜੇ ਕਿਧਰੇ ਕੋਈ ਐਕਸੀਡੈਂਟ ਹੋ ਗਿਆ ਰੇਲ ਗੱਡੀ ਦਾ ਤੇ ਉੱਥੇ ਲੋਕੀ ਮਰੇ ਹੋਏ ਲੋਕਾਂ ਦੇ ਐਦਾਂ ਗੁੱਟ ਵੱਢ ਕੇ ਕੋਈ ਉਹ ਸੋਨੇ ਦਾ ਕੜਾ ਲਾਹ ਕੇ ਲੈ ਗਿਆ, ਕੋਈ ਕੁਛ ਤੇ ਕੋਈ ਕੁਛ, ਇਦਾਂ ਦੀਆਂ ਗੱਲਾਂ ਉਦੋਂ ਸੁਣਦੇ ਹੁੰਦੇ ਸੀਗੇ। punjab ਦੇ ਵਿੱਚ ਵੀ ਹੁਣ ਆਹ ਜੇ ਸਾਰਾ ਕੁਝ ਹੋਣ ਲੱਗ ਪਵੇ ਤਾਂ ਕੇਵਲ ਇਹ ਗੱਲ ਕਹਿ ਕੇ ਕਿ punjab ਦੇ ਵਿੱਚ ਪ੍ਰਵਾਸੀਆਂ ਦੀ ਆਮਦ ਜ਼ਿਆਦਾ ਹੋ ਗਈ ਹੈ, ਇਹਦੇ ਨਾਲ ਗੁਜ਼ਾਰਾ ਨਹੀਂ ਹੋਣਾ। ਮੈਂ ਸਾਰੇ ਲੋਕਾਂ ਨੂੰ ਕਹਿਣਾ ਚਾਹੂੰਗਾ, ਦੇਖੋ, ਸਾਰੇ ਚਾਹੁੰਦੇ ਸਾਰੇ ਹੀ ਹੈਗੇ ਕਿ ਵਧੀਆ ਮਾਹੌਲ ਸਿਰਜ ਹੋਵੇ। ਸੋ ਜਿਹੜੇ ਲੋਕ punjab ਦੀ ਇਸ ਸਰਜ਼ਮੀਨ ਦੇ ਉੱਪਰ ਵਧੀਆ ਰਾਜ ਪ੍ਰਬੰਧ ਸਿਰਜਣ ਦੇ ਲਈ ਚਾਰਾਜੋਈ ਕਰਦੇ ਪਏ ਆ, ਯਤਨ ਕਰਦੇ ਪਏ ਆ, ਉਹਨਾਂ ਲੋਕਾਂ ਦਾ ਸਾਥ ਦਿਓ। ਜਦੋਂ ਇੱਥੇ ਵਧੀਆ ਰਾਜ ਪ੍ਰਬੰਧ ਸਿਰਜ ਹੋ ਜਾਣਗੇ ਤਾਂ ਫਿਰ ਜਿਹੜੀਆਂ ਕੇਵਲ ਗੱਲਾਂ ਕਰਦੇ ਆ ਨਾ ਵੀ ਉਸ ਰਾਜ ਦੇ ਵਿੱਚ ਕੁੱਤੇ ਦੇ ਗਲ 'ਚ ਕੈਂਠਾ ਪਾ ਕੇ ਘੁਮਾ ਦਿਓ, ਕੁੱਤਾ ਵਾਪਸ ਐਂ ਹੀ ਮੁੜ ਆਉਂਦਾ ਸੀਗਾ, ਉਹ ਰਾਜ ਜੇ ਦੁਬਾਰਾ ਇੱਥੇ ਸਥਾਪਿਤ ਹੋ ਜਾਂਦੇ ਆ, ਉਸ ਰਾਜ ਦੇ ਵਿੱਚ ਵੀ ਇਦਾਂ ਹੀ ਹੋਊਗੀ। ਫਿਰ ਇਦਾਂ ਦੀਆਂ ਘਟਨਾਵਾਂ ਸਾਨੂੰ ਪੜ੍ਹਨ ਅਤੇ ਸੁਣਨ ਨੂੰ ਨਹੀਂ ਮਿਲਣਗੀਆਂ। ਫੈਸਲਾ ਆਮ ਲੋਕਾਂ ਨੇ ਕਰਨਾ ਵੀ ਜਦੋਂ ਇਦਾਂ ਦੀ ਘਟਨਾ ਵਾਪਰਦੀ ਆ, ਸੋਸ਼ਲ ਮੀਡੀਆ ਦੇ ਉੱਪਰ ਚਾਰ ਲਾਈਨਾਂ ਲਿਖ ਕੇ ਇਨਸਾਨੀਅਤ ਫਿਰ ਹੋਈ ਸ਼ਰਮਸਾਰ। ਮੇਰੇ ਵਰਗੇ ਪੱਤਰਕਾਰਾਂ ਨੇ ਵੀ ਦੋ ਚਾਰ ਗੱਲਾਂ ਕਰ ਦਿੱਤੀਆਂ, ਫਿਰ ਹੋਈ ਇਨਸਾਨੀਅਤ ਸ਼ਰਮਸਾਰ। ਕੇਵਲ ਇੰਨੀ ਕੁ ਗੱਲ ਦੇ ਨਾਲ ਬੁੱਤਾ ਲਾਉਣਾ ਜਾਂ ਫਿਰ ਉਹਨਾਂ ਲੋਕਾਂ ਦੇ ਮੋਢੇ ਨਾਲ ਮੋਢਾ ਡਾਹ ਕੇ ਉਹਨਾਂ ਦੀ ਆਵਾਜ਼ ਬਣਨਾ, ਜਿਹੜੇ ਸਹੀ ਮਾਇਨਿਆਂ ਵਿੱਚ ਇੱਥੇ ਉਦਾਂ ਦਾ ਮਾਹੌਲ ਸਿਰਜ ਦੇਣਾ ਚਾਹੁੰਦੇ ਆ, ਜਿੱਦਾਂ ਦੇ ਮਾਹੌਲ ਦੇ ਵਿੱਚ ਵਸਣ ਵਾਲੇ ਲੋਕ ਕਹਿ ਸਕਣ ਕਿ ਹਾਂ, ਅੱਜ ਮਾਣ ਰਹੇ ਹਾਂ ਅਸੀਂ ਸਹੀ ਮਾਇਨਿਆਂ ਵਿੱਚ ਆਜ਼ਾਦੀ ਦਾ ਅਸਲੀ ਨਿੱਘ। ਬਹੁਤ ਬਹੁਤ ਧੰਨਵਾਦ।